ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ। ਤੇ ਅੱਜ ਦੀ ਵੀਡੀਓ ਵੀਰੇ ਪਿੰਡ ਭਾਈਰੂਪਾ, ਦੋ ਵਹਿੜਾਂ ਸੂਈਆਂ ਸਵਾਈਆਂ, ਇੱਕ ਹੁਣੇ ਦੀ ਸੂਈ ਆ, ਇੱਕ ਕਦੋਂ ਸੂਈ ਆ ਬਾਈ? ਇੱਕ ਕੱਲ ਦੀ ਸੂਈ ਆ। ਤੇ ਆ ਕਰ ਲਓ ਚੈੱਕ, ਬਾਈ ਨਾਲ ਕਰਾਉਣੇ ਗੱਲਬਾਤ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਤੇ ਪਿੰਡ ਕਿਹੜਾ ਆ ਗਿਆ ਵੀਰੇ?
ਪਿੰਡ ਭਾਈਰੂਪਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਜ਼ਿਲ੍ਹਾ? ਹਾਂਜੀ, ਤੇ ਨੇੜੇ ਤੇੜੇ ਦੇ ਪਿੰਡ ਵੀਰੇ?
ਨੇੜੇ ਤੇ ਰਾਮਪੁਰਾ ਫੂਲ ਰਹਿੰਦੇ, ਸਲਾਦਪੁਰਾ ਜਾਂਦਾ ਜੀ।
ਨੰਬਰ ਬੋਲ ਦੇਣਾ
ਇੱਧਰ ਭਗਤਾ ਭਾਈ ਕਾ ਵਿਚਾਲੇ ਜਾ ਜਾਂਦਾ ਜੀ।
ਠੀਕ ਹੈ, ਨੰਬਰ?
ਨੰਬਰ ਹੈਗਾ 9463842851 ਜੀ।
ਠੀਕ ਹੈ ਵੀਰੇ।
ਦੂਜਾ ਹੈਗਾ 7078820605 ਜੀ।
ਅੱਜ ਆਪਾਂ ਦੋ ਵੈੜਾਂ ਦਿਖਾਵਾਂਗੇ।
ਹਾਂਜੀ, ਦੋ ਆ। ਪਹਿਲਾ ਸੂਆ, ਚਾਰ ਦੰਦ ਬੱਚੀ ਹੈ ਜੀ।
ਹਾਂਜੀ, ਮਗਰ ਕੀ ਆ ਗਿਆ ਇਹਦੇ?
ਇਹ ਹੁਣੀ ਸੂਈ ਹੈ ਜੀ। ਤੁਹਾਡੇ ਆਉਣ ਤੋਂ ਪਹਿਲਾਂ ਬੱਚੀ ਦਿੱਤੀ ਹੈ ਜੀ।
ਬੱਚੀ ਦੇਖੋ, ਪਿਆਰੀ ਬੱਚੀ ਆ, ਬਹੁਤ ਵਧੀਆ, ਪੂਰੀ HF ਨਸਲ ਦੀ ਬੱਚੀ ਆ।
ਬੱਚੀ ਪੂਰੀ ਕੁਆਲਿਟੀ ਵਾਲੀ ਹੈ ਜੀ।
ਇਹ ਤਾਂ ਬੱਚਾ ਵੀ ਉੱਠਣ ਨਹੀਂ ਲੱਗਿਆ।
ਇਹ ਹੁਣੀ ਸੂਈ ਹੈ ਤੁਹਾਡੇ ਪੂਰੀ ਜਾ ਕੇ ਬਾਅਦ ਧਰੀ ਹੈ ਜੀ।
ਠੀਕ ਆ, ਤੇ ਜੇਰ ਬਾਕੀ ਆ ਹਜੇ?
ਹਾਂ ਹਾਂ, ਤਾਂ ਪੈਣੀ ਹੈ ਜੀ, ਹੁਣੀ ਹੁਣੀ ਸੂਈ ਹੈ।
ਠੀਕ ਆ।
ਇਹਦਾ ਮਿੰਟ ਹੀ 5-7 ਹੋਇਆ ਜੀ ਹਲੇ।
ਤੇ ਨਿਰਮਲ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਦੁੱਧ ਬਰੀਕਿੰਗ ਵਾਲੀ ਜੀ, ਬੱਚੀ ਕੱਢ ਦੂ ਜੀ 16-17 ਲੀਟਰ ਦੁੱਧ।
16-17 ਲੀਟਰ।
ਹਾਂਜੀ, ਖਾਣ ਖੂਨ ਤਾਂ ਬੜਾ ਚੰਗਾ ਲੱਗਿਆ ਜੀ।
ਠੀਕ ਆ, ਤੁਹਾਨੂੰ ਮੈਂ ਥਣ ਨੇੜੇ ਤੋਂ ਚੈੱਕ ਕਰਾ ਦਿੰਦਾ। ਆ ਕਰੋ ਜੀ ਚੈੱਕ, ਤੇ ਪੂਰੀ ਚੰਗੀ ਆ।
ਪਿਓਰ ਚਾਰ ਦੰਦ ਆ ਜੀ, ਉਹ ਤਾਂ ਜੇ ਦੇਖ ਕੇ ਬੰਦਾ ਲੈ ਜਾ ਬਿਨਾਂ ਕੋਈ ਹਾਂ, ਚਾਰ ਦੰਦ।
ਆ ਉਹਦਾ ਪੱਟ ਕੇ ਲੈ ਜਾਓ ਵੀਰੇ, ਕੋਈ ਬਾਈ ਕਹਿੰਦਾ ਗੱਲ ਨਹੀਂ ਹੈਗੀ, ਕੋਈ ਝੂਠ ਵਾਲੀ ਗੱਲ ਨਹੀਂ।
ਹਾਂ
ਤੇ ਤੋਰੀ ਇਹਨੂੰ ਤੋਰਾ ਤਾਰਾ ਕਰਾ ਦਈਏ ਚੈੱਕ। ਆ ਦੇਖੋ ਜੀ, ਬਹੁਤ ਸੋਹਣੀ ਤਿਆਰੀ ਕੀਤੀ ਵੀ ਆ ਬੱਚੀ ਦੀ। ਹੌਲੀ ਤੋਰੀ ਵੀਰੇ ਮਾੜਾ ਜਿਹਾ। ਆ ਦੇਖੋ ਜੀ, ਕਮਾਲ ਦੀ ਤਿਆਰੀ ਆ, ਮੂੰਹੋਂ ਚਾਰ ਦੰਦ ਤੇ HF ਆ ਗਈ, ਥੋੜੀ ਜਿਹੀ ਕ੍ਰਾਸ ਆ ਗਈ, ਸੂਈ ਸਵਾਈ ਹੈ।
ਹਾਂ,
ਜੇਰ ਬਾਈ ਨੇ ਤੁਹਾਨੂੰ ਵੀਡੀਓ ਦਿਖਾ ਦੂਗਾ, ਪੈ ਜਾਣੀ ਹੈਗੀ। ਤੇ ਵੀਰੇ ਇਹਦਾ ਨਿਰਮਲ ਰੇਟ ਕੀ ਰਹੂਗਾ? ਜਾਇਜ਼ ਜਾਂ ਜਮਾ?
ਰੇਟ ਬਿਲਕੁਲ ਜਾਇਜ਼ ਕਰਨਾ ਜੀ ਆਪਾਂ, ਕੋਈ ਵਾਧੇ ਘਾਟੇ ਵਾਲਾ ਨਹੀਂ ਕਰਨਾ ਬਾਹਲਾ।
ਹਾਂਜੀ ਹਾਂਜੀ ਹਾਂਜੀ,
ਤੇ 45,000 ਦੀ ਬੱਚੀ ਦੇ ਦਾਂਗੇ ਜੀ।
ਮਾਨਤਾਨ ਤਾਂ ਹੋਊਗਾ ਮੌਕੇ ਤੇ।
ਹਾਂਜੀ, ਮਾਨ ਤਾਨ ਛੋਟ ਛੱਪੇ ਕਰ ਲਾਂਗੇ।
ਠੀਕ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ ਤੇ ਧਾਰਾ ਮਾਰ ਕੇ ਦਿਖਾ ਦਿਓ ਜੀ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦਾ ਹੈ ਜੀ। ਧਾਰਾ ਮਾਰ ਦਿੰਦੇ ਜੀ, ਆਪਣੇ ਬੱਚੇ ਨੂੰ ਨਹੀਂ ਲੱਗਣਾ। ਤੇ ਆਹ ਮੰਨ ਲਾ ਇਹਦੇ ਊਂ ਉਹ ਆ ਗਈਆਂ ਫੋਟਾਂ ਜੀਆਂ, ਤੇ ਇਹਦਾ ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਹੀ ਮਾਰ ਦਿਓ। ਠੀਕ ਹੈ ਠੀਕ ਹੈ ਜੀ, ਇਹ ਤਾਂ ਕੋਈ ਚੱਕਰ ਨਹੀਂ।
ਤੇ ਥਾਣ ਥੂਣ ਦੇਖੋ ਜੀ ਕਿੰਨਾ ਚੰਗਾ ਲੱਗਿਆ।
ਆ ਦੇਖੋ ਲੇਵਾ ਤਾਂ ਤੋਂ ਸ਼ੁਰੂ ਹੁੰਦਾ ਤੇ ਗਾਂਹ ਵੀ ਫੁੱਟ ਵਾਂਗੂ ਹਵਾਨਾ ਪਿਆ ਗਾ।
ਮੈਂ ਠੰਡੀ ਠੁੰਡੀ ਤਾਂ ਬਾਹਲੀ ਹੈ ਜੀ।
ਹਾਂਜੀ, ਇੱਕ ਨੰਬਰ ਮਾਰ ਦੇਖ ਲਓ, ਮਰਾ ਲੈਣੀਆਂ ਨੇ ਧਾਰਾਂ, ਦੇਖ ਲਓ ਦੇਖ ਲਓ ਜੀ, ਦੇਖ
ਆਪਾਂ ਧਾਰਾ ਮਾਰ ਕੇ ਹੀ ਦੇਖ ਲੈਂਦੇ ਜੀ ਕੋਈ ਨਹੀਂ। ਬੱਚਾ ਤਾਂ ਹਲੇ ਲਾਇਆ ਨਹੀਂ, ਜਿਹੜੀ ਪਹਿਲਣੀ ਹਲੇ ਕਿਹੜੀ ਪਸ਼ੂ ਕਰ ਵੀ ਜਾਂਦਾ। ਵਧੀਆ
ਇਹ ਤਾਂ ਜਮੀ ਨਹੀਂ ਵੀਰੇ ਕਰਦੀ, ਇੱਕ ਨੰਬਰ ਬੱਚੀ ਹੈਗੀ।
ਲੋ, ਕੁਛ ਵੀ ਨਹੀਂ ਕਹਿੰਦੀ ਜੀ ਬਿਨਾਂ ਬੱਚੇ ਤੋਂ।
ਕਿਆ ਬਾਤ ਆ, ਦੇਖੋ ਜੀ,
ਹਲੇ ਪਹਿਲੀਆਂ ਧਾਰਾਂ ਹੀ ਆਪਾਂ ਮਾਰੀਆਂ, ਹਲੇ ਬੱਚੇ ਨੂੰ ਨਹੀਂ ਲਾਇਆ।
ਧਾਰ ਵੀ ਨਿਬੜਦੀ ਆ ਹਨਾ ਵੀਰੇ, ਬਹੁਤ ਸੋਹਣੀ ਚਵਾਈ ਦੀ ਆ।
ਹਾਂਜੀ, ਚਵਾਈ ਵੀ ਸੋਹਣੀ ਹੈ। ਹਾਂਜੀ,
ਆਹ ਦੇਖੋ ਜੀ, ਪੂਰਾ ਕੰਪੈਕਟ ਆਰਡਰ ਆ।
ਲਓ,
ਦੁੱਧ ਤੁਹਾਨੂੰ ਇਹਨੇ 15-16 ਕਿਲੋ ਆਰਾਮ ਨਾਲ ਦੇ ਦੇਣਾ। ਮੁੱਲ 45,000 ਮਾਨਤਾਨ ਹੋ ਜਾਣਾ।
ਬਾਕੀ ਠੰਡੀ ਬਾਹਲੀ ਹੈ ਜੀ ਬੱਚੀ, ਠੰਡੀ ਤਾਂ ਬਾਹਲੀ ਠੰਡੀ ਬੱਚੀ ਹੈ ਜੀ।
ਸੀਲ ਗਰੀਬ ਬਹੁਤ ਹੈਗੀ। ਆਹ ਦੇਖੋ ਜੀ,
ਪੂਰੀ ਫਿਟਿੰਗ ਵਾਲਾ ਆਰਡਰ ਹੈ ਜੀ।
ਹਾਂਜੀ ਹਾਂਜੀ, ਆਹ ਦੇਖੋ ਦੂਜੇ ਪਾਸੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਪੂਰੀ ਵਧੀਆ। ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ, ਧਾਰਾਂ ਚੈੱਕ ਕਰਾਤੀਆਂ, ਮਗਰ ਬੱਚੀ ਆ ਗਈ।
ਬੱਚੀ ਵੀ ਪੂਰੀ ਕੁਆਲਿਟੀ ਦੀ ਜੀ, ਐ ਨਹੀਂ ਵੀ ਊਂ ਹੀ ਉਗਦੇ ਜਾ, ਪੂਰੀ ਕੁਆਲਿਟੀ।
ਹਾਂਜੀ, ਆਹ ਦੇਖੋ ਜੀ, ਤੇ ਰੇਟ ਜਮਾਂ ਜਾਇਜ਼ ਆ, ਤੁਹਾਨੂੰ 15-16 ਕਿਲੋ ਦੁੱਧ ਆਰਾਮ ਨਾਲ ਦੇਈ ਜਾਊ ਨਾ ਵੀਰੇ ਮੰਨੇ ਗਰਮੀ।
ਆਹ ਰੇਟ 'ਚ ਕਿਤੋਂ ਬੱਚੀ ਨਹੀਂ ਮਿਲਦੀ ਜੀ ਇਸ ਭਾਅ ਦੀ, ਇਹੋ ਜਿਹੇ ਢੰਗ ਦੀ ਠੰਡੀ ਸੀਲ।
ਹਾਂਜੀ ਹਾਂਜੀ ਦੀ ਠੀਕ ਆ ਵੀਰੇ। ਤੇ ਹੁਣ ਆ ਜਾ ਵੀਰੇ 2 ਨੰਬਰ ਤੇ।
ਇਹ ਕਿਹੜਾ ਸੂਆ ਆ ਗਈ?
ਇਹ ਦੂਜਾ ਸੂਆ ਸੂਈ ਬਾਈ, ਕੱਲ ਸੂਈ ਹੈ ਜੀ।
ਠੀਕ ਆ। ਕਿੰਨਾ ਕੁ ਬੋਲਾ ਤਿਆਰ ਹੈ ਥੱਲੇ ਵੀਰੇ?
ਇਹਦੇ ਥੱਲੇ ਹੋਊਗਾ ਜੀ ਮੰਨ ਕੇ ਚੱਲੋ 11 ਲੀਟਰ ਬੋਲਾ ਤਿਆਰ।
11 ਲੀਟਰ ਬੋਲਾ ਤਿਆਰ।
ਹਾਂਜੀ।
ਤੇ ਕਿੰਨਾ ਕੁ ਦੇ ਦੂਗੀ ਵੀਰੇ ਹਾਈਐਸਟ ਦੁੱਧ?
ਦੇ ਦੂ ਜੀ 15 ਕੁ ਲੀਟਰ ਮੰਨ ਕੇ ਚੱਲੋ ਜੀ।
ਜਾਇਜ਼ ਗੱਲਾਂ ਕੀਤੀਆਂ ਤੋਂ ਜਮਾ ਦੁੱਧ ਤਾਂ ਵੱਧ ਹੀ ਦੇ ਦੂਗੀ ਵੀਰੇ।
ਹਾਂ ਹਾਂਜੀ ਹਾਂ।
ਤੇ ਆਹ ਦੇਖੋ ਵੀਰੇ, ਕਰੋ ਥਣ ਲੇਵਾ ਚੈੱਕ, ਪੂਰੇ ਇੱਕ ਨੰਬਰ।
ਤੇ ਕ੍ਰਾਸ ਬਰੀਡ ਚ ਆ ਜੀ ਇਹ।
ਦੂਜੇ ਪਾਸੇ ਮੂਹਰੋਂ ਦੇਖੋ, ਫੁੱਟ ਨੂੰ ਗਾਂਹ ਤੋਂ ਸ਼ੁਰੂ ਹੁੰਦਾ ਹਵਾਨਾ ਤੇ ਫੇਸ ਕੁਆਲਿਟੀ ਵੀ ਚੰਗੀ ਹੈ।
ਮੈਂ ਥਣ ਥੁਣ ਬਾਹਲਾ ਚੰਗਾ ਲੱਗਿਆ ਜੀ।
ਤੇ ਗਰਮੀ ਵਾਲਾ ਤੋਹਫਾ, ਜਮੀ ਨਹੀਂ ਗਰਮੀ ਮੰਨਣੀ।
ਗਰਮੀ ਨਹੀਂ ਮੰਨੀ ਇਹਨੇ।
ਇੱਕ ਨੰਬਰ ਆ ਗਈ। ਤੋਰੀ ਵੀਰੇ ਨਰਮਲ ਤੋਂ।
ਕਿ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊ ਜੀ, ਕ੍ਰਾਸ ਬਰੀਡ ਆ ਜੀ।
ਹਾਂਜੀ, ਠੀਕ ਆ ਵੀਰੇ। ਤੇ ਇਹਦਾ ਕੀ ਰੇਟ ਆਊਗਾ?
ਇਹ 43 ਦੇ ਦਾਂਗੇ ਜੀ।
ਛੋਟ ਛਾੜ ਤਾਂ ਹੋ ਜੂਗੀ।
ਹਾਂਜੀ, ਛੋੜ ਕਰ ਦਾਂਗੇ।
ਮੁੱਲ ਬਾਈ ਦੇ ਜਮਾਂ ਜੈਨੂਅਨ ਆਂਗੇ ਤੇ ਭੋਰਾ ਫਰਕ ਸ਼ਰਕ ਵਾਲਾ ਮੁੱਲ ਨਹੀਂ ਕਰਿਆ, ਬਸ ਵੇਚਣ ਵਾਲਾ ਹੀ ਰੱਖਿਆ, ਵੇਚਣੀ ਐ ਨੇ ਤਾਂ ਰੱਖਿਆ।
ਰੇਟ ਨਹੀਂ ਆਪਣੇ ਗਲਤ ਕਰਦੇ, ਰੇਟ ਜਮਾ ਜਾਇਜ਼ ਹੋਊਗਾ, ਵੇਚਣ ਵਾਲੇ ਬੰਦੇ ਵੀ ਲੈ ਕੇ ਜਾਂਦੇ ਆਪਾਂ ਨੂੰ।
ਆਹ ਦੇਖੋ ਜੀ, ਠੀਕ ਆ, ਕਰੋ ਚੈੱਕ। ਫੇਸ ਕੁਆਲਿਟੀ ਬਹੁਤ ਵਧੀਆ, ਰੀਜਨਲ ਦੂਜਾ ਸੂਆ, ਮੂਹਰੇ ਵੀ ਫੁੱਟ ਨੂੰ ਹਵਾਨਾ ਪਿਆ ਤੇ ਪਿੱਛੇ ਤੋਂ ਵੀ ਬਹੁਤ ਵਧੀਆ ਹਵਾਨਾ ਗਾ। ਤੋਰਾ ਤਾਰਾ ਪੂਰਾ ਵਧੀਆ ਤੇ ਕੱਦ ਕਾਠ ਵੀ ਪੂਰਾ ਵਧੀਆ ਹੈਗਾ। ਮਗਰ ਬੱਚੀ ਆ ਗਈ ਸਾਹੀਵਾਲ ਨਸਲ ਦੀ ਵੀਰੇ ਇਹਦੇ।
ਹਾਂਜੀ, ਇਹ ਬੱਚੇ ਜੀ। ਹਾਂਜੀ,
ਠੀਕ ਆ, ਇਹਦੀਆਂ ਵੀ ਧਾਰਾਂ ਮਾਰਾਂਗੇ ਵੀਰੇ।
ਮਾਰ ਦਿੰਦੇ ਜੀ ਕੋਈ।
ਮਾਰ ਦੋ, ਮਾਰ ਦੋ ਫਿਰ। ਠੀਕ ਆ ਜੀ। ਪੂਰੇ ਵੱਡੇ ਕੱਦ ਕਾਠ ਦੀ ਆ। ਪਹਿਲੇ ਨੰਬਰ ਵਾਲੀ ਵੀ ਪੂਰੀ ਚੰਗੀ ਬੱਚੀ ਆ, ਕੰਨ ਕੁੰਨ ਦੀ ਵੀ ਛੋਟੇ ਦੀ ਤੇ ਪੂਰੀ ਵਧੀਆ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਥਣ ਦੇਖੋ ਕਿਆ ਬਾਤ ਕੱਢਿਆ ਹੈਗਾ, ਪੂਰਾ ਨਿਖੜਵਾ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਆ ਦੇਖੋ ਜੀ, ਇੱਕ ਨੰਬਰ।
ਲੈ ਇੱਧਰ ਕਰੀ ਬੱਚਾ।
ਮਾਰ ਦੇ ਵੀਰੇ ਨਿਰਮਲ ਧਾਰਾਂ। ਆ ਕਰੋ ਜੀ ਚੈੱਕ, ਬਹੁਤ ਵਧੀਆ ਧਾਰ ਆ ਵੀਰੇ ਨਿਰਮਲ।
ਹਾਂਜੀ, ਬਾਹਲੀ ਚੰਗੀ ਚਵਾਈ ਹੈ ਜੀ।
ਦੇਖੋ ਜੀ, ਨਿਬੜਦੀ ਆ ਚਵਾਈ, ਕਿਆ ਬਾਤ ਆ।
ਫੜ ਜਾ
ਚਲੋ ਚਲੋ,
ਲਓ ਜੀ, ਚਵਾਈ ਤਾਂ ਬਾਹਲੀ ਚੰਗੀ ਹੈ, ਇੱਕ ਨੰਬਰ ਚਵਾਈ ਹੈ।
ਠੀਕ ਆ ਵੀਰੇ, ਠੀਕ ਆ, ਠੀਕ। ਇੱਕ ਨੰਬਰ ਚਵਾਈ, ਪੈਰ ਨਹੀਂ ਹਿਲਾਇਆ ਜਿੱਥੇ ਖੜੀ ਆ।
ਹਾਂਜੀ,
ਤੇ ਵੀਰੇ ਦੁੱਧ ਕਿੰਨਾ ਕੱਢ ਦੂਗੀ ਇਹ?
ਦੁੱਧ 15 ਲੀਟਰ ਮੰਨ ਕੇ ਚੱਲੋ ਜੀ।
ਠੀਕ ਆ।
ਬਾਕੀ ਹੁਣ 2 ਲੀਟਰ ਵੱਧ ਘੱਟ ਕੱਢਦੇ ਤਾਂ ਪ੍ਰਮਾਤਮਾ ਨੂੰ ਪਤਾ ਹੈਗਾ, ਬਾਕੀ ਸੇਵਾ ਦੀ ਗੱਲ ਆ, ਹੁਣ ਇਹ ਕੀ ਪਤਾ, ਅੰਦਾਜ਼ਾ ਮੰਨ ਕੇ ਚੱਲੋ ਜੀ।
ਦੋਨੇ ਯਾਨੀ 15 15 ਵਾਲੀਆਂ ਹੈਗੀਆਂ ਗਾ। ਦੋਨੇ ਵਹਿੜਾਂ 15 15 ਵਾਲੀਆਂ, ਇੱਕ ਦਾ।
ਹਾਂ, ਦੁੱਧ ਤਾਂ ਅਗਲੇ ਦੀ ਹੁਣ ਕਈ ਵਾਰੀ ਹੁਣ ਸੇਵਾ ਜ਼ਿਆਦਾ ਹੋਏਗੀ, ਪਤਾ 16 17 ਚੋਲੀ ਅਗਲਾ, 18 ਚੋਲੀ, ਉਹਦਾ ਆਪਾਂ ਨੂੰ ਕਿਹੜੀ ਹੁੰਦਾ ਨਾ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਸੂਆ ਦੂਜਾ ਆ ਗਿਆ।
ਇਹਦਾ ਦੂਜਾ ਜੀ, ਇਹਦਾ ਪਹਿਲਾ ਸੂਆ।
ਇਹਦਾ ਮੁੱਲ 45,000, ਇਹਦਾ 43,000, ਮਾਨਤਾਨ ਮੌਕੇ ਤੇ ਹੋ ਜਾਣਾਗਾ।
ਹਾਂਜੀ, ਬਸ ਛੋੜ ਛੱਪਿਆ ਮਾਨਤਾਨ ਹੋ ਜੂ।
ਦੋਨਾਂ ਦੇ ਮਗਰ ਬੱਚੀਆਂ ਵੀਰੇ ਤੇ ਗਰਮੀ ਵਾਲੇ ਤੋਹਫੇ ਆ।
ਹਾਂਜੀ ਹਾਂਜੀ
ਇਹਦੀ ਜੇਰ ਬਾਕੀ ਆ, ਪੈ ਜਾਣੀ ਆ ਬਸ।
ਹਾਂ, ਇਹਦਾ ਫਿਰ ਸੂਈ 10 ਦਿਨ ਹੋ।
ਨੰਬਰ ਫੇਰ ਬੋਲ ਦੀਂ ਵੀਰੇ।
ਨੰਬਰ ਹੈ 9463842851 ਜੀ।
ਓਕੇ।
ਦੂਜਾ ਹੈਗਾ 7087820605 ਜੀ।
ਪਿੰਡ ਭਾਈਰੂਪਾ।
ਪਿੰਡ ਭਾਈਰੂਪਾ ਜੀ।
ਦੋ ਵਹਿੜਾਂ ਸੀ ਬਾਈ ਕੋਲੇ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।